ਉਹਨਾਂ ਦੇ ਵੱਲੋਂ ਸ਼ਰੇਆਮ ਗੋਲੀ ਚਲਾ ਕੇ ਇਹਨਾਂ ਦੀ ਗੋਲੀ ਸਿੱਧੀ ਮੱਥੇ ਦੇ ਵਿੱਚ ਲੱਗੀ ਹੈਗੀ, ਜਿਸ ਦੇ ਨਾਲ ਸਾਡਾ ਬੱਚਾ ਮਤਲਬ ਸਦਾ ਲਈ ਦੁਨੀਆ ਤੋਂ ਚਲਾ ਗਿਆ ਹੈਗਾ।
ਕਿਤੇ ਅਥਰੂ ਗੈਸ ਦੇ ਗੋਲੇ, ਕਿਤੇ ਗੋਲੀਆਂ। 1.5 ਕਿੱਲਾ ਜ਼ਮੀਨ ਪਿੱਛੇ ਵਿਆਹ, ਭੈਣ ਦੀ ਵਿਆਹ ਵੇਲੇ ਵੇਚ ਕੇ ਭੈਣ ਵਿਆਹੀ ਤੇ ਉੱਥੇ ਸਾਡੇ ਜੋ ਬੱਚੇ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ।
ਜੇ ਵਿਕਾਸ ਕਰਨਾ ਫਿਰ ਕਿਸਾਨ ਬਾਰਡਰਾਂ ਤੇ ਬੈਠਿਆਂ ਨੂੰ ਦਿੱਲੀ ਜਾਣ ਦਿਓ।
ਪਰਿਵਾਰ ਦੇ ਲਈ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਗਾ, ਜੋ ਕਿ ਇਹਨਾਂ ਦੀ ਮਾਤਾ ਜੀ ਪਹਿਲਾਂ ਕੁਝ ਸਮਾਂ ਛੋਟੇ ਹੁੰਦਿਆਂ ਦੀ, ਜੋ ਕਿ 10-11 ਸਾਲ ਦੀ ਉਮਰ ਸੀਗੀ, ਉਹਦੀ ਡੈਥ ਹੋ ਚੁੱਕੀ ਸੀ।
ਇਹਦਾ ਨਾਮ ਜੀ ਗੱਗੂ ਕਹਿੰਦੇ ਸੀ। ਹਾਂ, ਸ਼ੁਭਕਰਨ।
ਜੀ, ਸ਼ੁਭਕਰਨ ਦੇ ਨਾਲ ਤੁਹਾਡੀ ਕਿਵੇਂ ਗੱਲਬਾਤ ਹੁੰਦੀ ਰਹਿੰਦੀ ਸੀ ਅਕਸਰ, ਕੀ ਗੱਲ ਹੋਈ ਹੈ ਤੁਹਾਡੇ ਨਾਲ ਅੱਜ? ਅੱਜ ਗੱਲ ਹੋਈ ਸੀ ਉਹਦੇ ਨਾਲ?
ਹਾਂਜੀ ਹਾਂ, ਮੈਂ ਫੋਨ ਲਾਇਆ ਸੀਗਾ, ਮੈਂ ਕਿਹਾ ਤੁਸੀਂ ਵਗ ਗਏ 11:30 ਵਜੇ। ਫਿਰ ਉਹ ਕਹਿੰਦਾ ਅਸੀਂ ਰੋਟੀਆਂ ਲਾ ਕੇ ਜਾ ਕੇ ਖਾ ਕੇ ਫਿਰ ਜਾਵਾਂਗੇ। ਪਰ ਉਹ ਅੱਧੇ ਘੰਟੇ ਬਾਅਦ ਤਾਂ ਸਾਡੇ ਕੋਲ ਫੋਨ ਆ ਗਿਆ ਵੀ ਉਹ ਤਾਂ ਗੋਲੀ ਵੱਜ ਗਈ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈਗੀ। ਪਰਿਵਾਰ ਦਾ ਇਕਲੌਤਾ ਬੇਟਾ ਸੀਗਾ, ਜਿਹਦੀ ਉਮਰ 21 ਸਾਲ ਸੀਗੀ ਤੇ ਪਰਿਵਾਰ ਦੇ ਵਿੱਚੋਂ ਮਤਲਬ ਜੋ ਚਲਾ ਰਿਹਾ ਸੀਗਾ, ਇਹ ਬੇਟੇ ਦੇ ਸਿਰ ਤੇ ਹੀ ਸਾਰਾ ਪਰਿਵਾਰ ਚੱਲ ਰਿਹਾ ਸੀਗਾ। ਜਿਹੜੇ ਫਾਦਰ ਸਾਹਿਬ ਨੇਗੇ, ਉਹ ਵਿਚਾਰੇ ਫਾਦਰ ਸਾਹਿਬ ਬਹੁਤ ਅਨਭੋਲ ਨੇਗੇ, ਸਿੱਧੇ ਤੇ ਸਧਾਰਨ ਕਿਸਾਨ ਨੇ, ਜੋ ਕਿ ਸਕੂਲੀ ਵੈਨ ਦੇ ਉੱਪਰ ਕੰਡਕਟਰੀ ਦੀ ਮਤਲਬ ਉਹ ਆਪਣੀ ਡਿਊਟੀ ਕਰ ਰਹੇ ਨੇ, ਬੱਚਿਆਂ ਨੂੰ ਤਾਰਨਾ ਚੜ੍ਹਾਉਣਾ, ਤੇ ਉਹ ਸਕੂਲ ਦੇ ਵਿੱਚ ਲੱਗੇ ਹੋਏ ਸੀਗੇ। ਤੇ ਜਿਹੜਾ ਬੇਟਾ ਸੀਗਾ ਇਹ 2-2.5 ਕਿੱਲਿਆਂ ਦੀ ਖੇਤੀ ਕਰਦਾ ਸੀਗਾ। ਇਹਨਾਂ ਕੋਲੇ 3-3.5 ਕਿੱਲੇ ਜ਼ਮੀਨ ਸੀਗੀ ਜੀ। ਪਹਿਲਾਂ ਵੱਡੀ ਸਿਸਟਰ ਦਾ ਇਹਨਾਂ ਨੇ ਵਿਆਹ ਕੀਤਾ, ਉਹਦੇ ਵਿੱਚੋਂ 1.5 ਕਿੱਲਾ ਜ਼ਮੀਨ ਇਹਨਾਂ ਦੀ ਵਿਕ ਚੁੱਕੀ ਸੀਗੀ। ਉਸ ਤੋਂ ਬਾਅਦ ਇਹ ਬੇਟੇ ਨੇ ਆਪਣੀ ਪੜ੍ਹਾਈ ਵਿੱਚ ਛੱਡ ਕੇ ਪਰਿਵਾਰ ਦੇ ਮਤਲਬ ਪਾਲਣ ਪੋਸ਼ਣ ਦੇ ਲਈ ਖੇਤੀਬਾੜੀ ਦਾ ਕੰਮ ਆਪ ਮਤਲਬ ਸ਼ੁਰੂ ਕਰਤਾ ਸੀਗਾ, ਜੋ ਕਿ ਪਹਿਲੇ ਹੀ ਦਿਨ ਤੋਂ ਬੱਚਾ ਬਹੁਤ ਸੂਝਵਾਨ ਸੀ ਅਤੇ ਯੂਨੀਅਨ ਦੇ ਨਾਲ ਜੁੜਿਆ ਹੋਇਆ ਸੀਗਾ। ਵਿਚਾਰਧਾਰਾ ਬਹੁਤ ਲੰਬੀ ਸੀਗੀ ਤੇ ਇਸ ਦੇ ਨਾਲ ਹੀ ਮਤਲਬ ਜਿਹੜਾ ਅੱਜ ਦੀ ਇਹ ਘਟਨਾ ਵਾਪਰੀ ਹੈ, ਮਤਲਬ ਹਰਿਆਣਾ ਸਰਕਾਰ ਨੇ ਸਾਡੇ ਇਹਨਾਂ ਬੱਚਿਆਂ ਦੇ ਉੱਪਰ ਗੋਲੀ ਚਲਾਈ ਆ। ਸਾਡੇ ਮਤਲਬ ਇਸ ਬੱਚੇ ਦੀ ਤਾਂ ਡੈਥ ਹੋ ਗਈ ਤੇ ਸਾਡੇ 3-4 ਬੱਚੇ ਹੋਰ ਵੀ ਮਤਲਬ ਜਿਹੜੇ ਨੌਜਵਾਨ ਨੇ ਉਹ ਗੰਭੀਰ ਜ਼ਖਮੀ ਨੇ। ਉਹਨਾਂ ਦੇ ਵੱਲੋਂ ਸ਼ਰੇਆਮ ਗੋਲੀ ਚਲਾ ਕੇ ਇਹਨਾਂ ਦੀ ਗੋਲੀ ਸਿੱਧੀ ਮੱਥੇ ਦੇ ਵਿੱਚ ਲੱਗੀ ਹੈਗੀ, ਜਿਸ ਦੇ ਨਾਲ ਸਾਡਾ ਬੱਚਾ ਮਤਲਬ ਸਦਾ ਲਈ ਦੁਨੀਆ ਤੋਂ ਚਲਾ ਗਿਆ ਹੈਗਾ। ਪਰਿਵਾਰ ਦੇ ਲਈ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਗਾ, ਜੋ ਕਿ ਇਹਨਾਂ ਦੀ ਮਾਤਾ ਜੀ ਪਹਿਲਾਂ ਕੁਝ ਸਮਾਂ ਛੋਟੇ ਹੁੰਦਿਆਂ ਦੀ, ਜੋ ਕਿ 10-11 ਸਾਲ ਦੀ ਉਮਰ ਸੀਗੀ, ਉਹਦੀ ਡੈਥ ਹੋ ਚੁੱਕੀ ਸੀ ਔਰ ਦਾਦੀ ਇਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਸੀ। ਦਾਦੀ ਦੀ ਉਮਰ ਘੱਟੋ ਘੱਟ 80 ਸਾਲ ਦੇ ਨੇੜੇ ਤੇੜੇ ਹੈ। ਸੋ ਦਾਦੀ ਨੇ ਇਹਨਾਂ ਬੱਚਿਆਂ ਨੂੰ ਪਾਲਿਆ ਸੀਗਾ। 2 ਭੈਣਾਂ ਸੀ ਤੇ ਇੱਕ ਗੱਲ ਭੈਣਾਂ ਦਾ ਇਕੱਲਾ ਭਰਾ ਸੀਗਾ। ਸੋ ਬਹੁਤ ਹੀ ਪਰਿਵਾਰ ਦੇ ਨਾਲ ਜਿਹੜੀ ਅੱਜ ਦੀ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ।
ਕਿਤੇ ਅਥਰੂ ਗੈਸ ਦੇ ਗੋਲੇ, ਕਿਤੇ ਗੋਲੀਆਂ। ਅੱਜ ਬੜੀ ਦੁੱਖ ਦੀ ਗੱਲ ਹੈ ਕਿ ਮੇਰੇ ਹਲਕੇ ਦੇ ਪਿੰਡ ਬੱਲੋ ਦਾ ਇੱਕ ਨੌਜਵਾਨ ਕਿਸਾਨ, ਜਿਹਦੀ ਉਮਰ ਤਕਰੀਬਨ ਲਗਭਗ 22 ਸਾਲ ਦੀ ਸੀ, ਜਿਹਦੇ 2 ਭੈਣਾਂ ਤੇ ਮਾਤਾ ਦੀ ਵੀ ਮੌਤ ਹੋਈ ਹੈ, ਦਾਦੀ ਉਹਨਾਂ ਦਾ ਪਾਲਣ ਪੋਸ਼ਣ ਕਰਦੀ ਸੀ।
ਇੱਕ ਪਿਤਾ ਹੈ ਜਿਹੜਾ ਥੋੜ੍ਹਾ ਜਿਹਾ ਸਿੱਧਾ ਸਾਦਾ ਵਿਚਾਰਾ, ਜਿਹੜਾ ਤਕਰੀਬਨ ਸਕੂਲ ਵੈਨ 'ਤੇ ਬੱਚਿਆਂ ਨੂੰ ਸਕੂਲ ਵੈਨ ਦੀ ਕਨੈਕਟਰੀ ਕਰਦਾ, ਬੱਚਿਆਂ ਨੂੰ ਚੜ੍ਹਾਉਂਦਾ ਲਾਹੁੰਦਾ ਹੈ ਅਤੇ ਥੋੜ੍ਹੇ ਜਿਹੇ ਪੈਸੇ ਤਨਖਾਹ ਦੇ ਮਿਲਦੇ ਹੋਣਗੇ ਉਹਨੂੰ ਅਤੇ ਉਹ 'ਤੇ ਉਹ ਗੁਜ਼ਾਰਾ ਕਰਦਾ ਸੀ। 3.5 ਏਕੜ ਦਾ ਮਾਲਕ ਸੀ ਇਹ ਕਿਸਾਨ ਅਤੇ ਤਕਰੀਬਨ 1.5 ਕਿੱਲਾ ਜ਼ਮੀਨ ਪਿੱਛੇ ਵਿਆਹ ਭੈਣ ਦੀ ਵਿਆਹ ਵੇਲੇ ਵੇਚ ਕੇ ਭੈਣ ਵਿਆਹੀ ਅਤੇ ਹੋਰ ਕਰਜ਼ਾ ਲਾਹਿਆ। ਹੁਣ ਫਿਰ ਕਾਫੀ ਕਰਜ਼ਾ ਸਿਰ 'ਤੇ ਸੀ, ਬੋਝ ਸੀ ਅਤੇ 2, 2.25 ਕਿੱਲੇ ਜ਼ਮੀਨ ਸੀ ਅਤੇ ਉਹ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਲਈ, ਕਿਸਾਨਾਂ ਦੀਆਂ ਹੱਕੀ ਮੰਗਾਂ ਲਈ, ਦੇਸ਼ ਨੂੰ ਖੁਸ਼ਹਾਲ ਕਰਨ ਵਾਸਤੇ ਕਿਸਾਨ ਨੂੰ ਲੜਾਈ ਲੜਨ ਲਈ ਉੱਥੇ ਗਿਆ ਸੀ। ਉੱਥੇ ਸਰਕਾਰ ਨੇ ਇਸ ਅੰਨਦਾਤੇ ਦੇ ਨਾਲ ਖੂਨ ਦੀ ਹੋਲੀ ਖੇਡੀ ਜਾ ਰਹੀ ਹੈ ਉੱਥੇ, ਅਤੇ ਉੱਥੇ ਸਾਡੇ ਜੋ ਬੱਚੇ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਅਤੇ ਬਹੁਤ ਮੰਦਭਾਗੀ ਘਟਨਾ। ਇਹ ਤੋਂ ਵੱਡੀ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ?
ਜਿਹੜੇ ਕਹਿੰਦੇ ਨੇ ਵੀ ਅਸੀਂ ਦੇਸ਼ ਦਾ ਵਿਕਾਸ ਕਰਾਂਗੇ, ਵਿਕਾਸ ਕਰਨਾ ਹੈ, ਪਰ ਵਿਕਾਸ ਨਹੀਂ ਕਰ ਰਹੇ, ਉਹ ਉਜਾੜ ਰਿਹਾ। ਅੱਜ ਘਰ ਉਜਾੜਤਾ ਉਹ ਸਰਕਾਰ ਨੇ, ਕੇਂਦਰ ਸਰਕਾਰ ਨੇ। ਜੇ ਕਹਿ ਦਈਏ ਇਹ ਵਿਕਾਸ ਵਾਲਾ ਨਹੀਂ ਕੰਮ, ਜੇ ਵਿਕਾਸ ਕਰਨਾ ਫਿਰ ਕਿਸਾਨ ਬਾਰਡਰਾਂ 'ਤੇ ਬੈਠਿਆਂ ਨੂੰ ਦਿੱਲੀ ਜਾਣ ਦਿਓ। ਕੀ ਅੱਗੇ ਦਿੱਲੀ ਜਾ ਕੇ ਸਾਲ ਭਰ 'ਚ ਕੁਝ ਨੁਕਸਾਨ ਕਰਿਆ ਕਿਸੇ ਨੇ? ਅੱਜ ਕਿਉਂ ਰੋਕਿਆ ਜਾ ਰਿਹਾ ਉਹਨਾਂ ਨੂੰ, ਕਿਉਂ ਉਹਨਾਂ ਨੂੰ ਮਾਰਿਆ ਜਾ ਰਿਹਾ? ਆਹ ਕਿਹੜਾ ਦੁਸ਼ਮਣ ਵਾਲਾ ਰਵੀ ਰਿਹਾ ਜਿਹੜਾ ਵੀ ਸਿੱਧੀਆਂ ਗੋਲੀਆਂ ਮਾਰੋ? ਜੇ ਕੋਈ ਮੂਹਰੇ ਵੱਧਦਾ ਉਹਨੂੰ ਗ੍ਰਿਫਤਾਰ ਕਰ ਲਏ। ਸਰਕਾਰਾਂ ਕੋਲੇ ਬਹੁਤ ਸਕੀਮਾਂ ਹੁੰਦੀਆਂ, ਮਾਰਨਾ ਥੋੜ੍ਹਾ ਹੀ ਹੁੰਦਾ ਦੇਸ਼ ਦਾ ਕੋਈ ਕਿਸਾਨ ਹੈ ਜਿਹੜਾ ਅੰਨਦਾਤਾ, ਉਹਨੂੰ ਮਾਰਨਾ। ਇਹ ਜਾਣੇ ਸਿੱਧਾ ਸਰਕਾਰ ਜਿਹੜੀ ਗੋਲੀਆਂ ਤੇ ਉਤਰਿਆ ਦੇਸ਼ ਦੀ ਦੁਸ਼ਮਣ ਹੈ। ਇਸ ਕਰਕੇ ਅਸੀਂ ਇਹਦੀ ਨਿੰਦਿਆ ਕਰਦੇ ਹਾਂ ਤੇ ਇਸ ਪਰਿਵਾਰ ਦੇ ਇੱਕ ਜੀ ਨੂੰ ਨੌਕਰੀ ਤੇ ਜਿਹੜਾ ਵੀ ਕਰੋੜ ਰੁਪਈਆ ਮੰਗਦੇ ਆ ਉਹ ਦਿੱਤਾ ਜਾਏ, ਪਰ ਕਰੋੜ ਦਾ ਵੀ ਇਸ ਪਰਿਵਾਰ ਦਾ ਘਾਟਾ ਨਹੀਂ ਪੂਰਾ ਹੋਣ ਲੱਗਿਆ। ਨੌਜਵਾਨ 20 ਸਾਲਾ ਸਿੱਧੀਆਂ ਗੋਲੀਆਂ ਮਾਰ ਕੇ ਇਹ ਮਾਰਿਆ ਗਿਆ। ਇਹ ਬਹੁਤ ਸਰਕਾਰ ਦੀ ਜਿਹੜੇ ਫੱਟੜ ਕਰੇ ਨੇਗੇ ਲਗਭਗ ਉੱਥੇ ਐ ਨਹੀਂ ਪਤਾ ਲੱਗ ਰਿਹਾ ਵੀ 100 ਬੰਦਾ ਫੱਟੜ ਹੈ, 200 ਬੰਦਾ ਫੱਟੜ ਹੈ, ਕਿਉਂਕਿ ਅਜੇ ਜਿਹੇ ਜਿੱਥੇ ਹਲਚਲ ਮੱਚੀ ਹੋਈ ਹੈਗੀ।
ਹੋਰ ਵੀ ਨੌਜਵਾਨ ਸਾਥੀ ਸਾਲਾ।
ਇਸ ਕਰਕੇ ਹੋਰ ਵੀ ਹੋ ਸਕਦਾ ਵੀ ਨੌਜਵਾਨਾਂ ਦੀ ਮੌਤ ਹੋ ਗਈ ਹੋਵੇ, ਪਰ ਇਹ ਸਰਕਾਰ ਸਾਡੀ ਦੁਸ਼ਮਣ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਤੇ ਜਿਹੜੇ ਕਿਸਾਨ ਦੇ ਹਰਿਆਣਾ ਦੇ ਬਾਰਡਰਾਂ ਤੇ ਬੈਠੇ ਉਹਨਾਂ ਨੂੰ ਰੋਕਿਆ ਨਾ ਜਾਵੇ ਦਿੱਲੀ ਜਾਣ।
ਸ਼ੁਭਕਰਨ ਸਿੰਘ ਦੇ ਘਰ ਹੁਣ ਰਿਸ਼ਤੇਦਾਰ ਅਤੇ ਬਾਕੀ ਦੇ ਮਿੱਤਰਾਂ ਦਾ ਆਣਾ ਲਗਾਤਾਰ ਜਾਰੀ ਹੈ। ਸ਼ੁਭਕਰਨ ਸਿੰਘ ਇੱਕ ਗਰੀਬ ਕਿਸਾਨ ਸੀ, ਜਿਸ ਦੇ ਕੋਲ 3.5 ਕਿੱਲੇ ਜ਼ਮੀਨ ਸੀ ਅਤੇ 10 ਲੱਖ ਰੁਪਇਆ ਬੈਂਕਾਂ ਦਾ ਕਰਜ਼ਾ ਅਤੇ ਨਾਲ ਹੀ ਵੱਖ-ਵੱਖ 5 ਲੱਖ ਰੁਪਏ ਦੇ ਹੋਰ ਵੀ ਕਰਜ਼ੇ ਸੀ। ਪਿੱਛੇ ਜੇ ਇਹਨਾਂ ਦੇ ਪਿਤਾ ਜੀ ਨੇ 3.5 ਏਕੜ ਦੇ ਵਿੱਚੋਂ 1.5 ਏਕੜ ਜ਼ਮੀਨ ਵੇਚ ਕੇ ਆਪਣੀ ਬੇਟੀ ਦਾ ਵਿਆਹ ਵੀ ਕਰਿਆ ਸੀ। ਦੋ ਭਰਾਵਾਂ ਦਾ ਇਕਲੌਤਾ ਭਰਾ ਸ਼ੁਭਕਰਨ ਸਿੰਘ ਅੱਜ ਕਿਸਾਨੀ ਅੰਦੋਲਨ 2 ਦੀ ਭੇਟ ਚੜ੍ਹ ਗਿਆ ਹੈ, ਜਿਸ ਨੂੰ ਲੈ ਕੇ ਕਿਸਾਨਾਂ ਵਿੱਚ ਨਿਰਾਸ਼ਾ ਹੈ ਅਤੇ ਗਮ ਦਾ ਮਾਹੌਲ ਹੈ। ਕੈਮਰਾਮੈਨ ਜੋਇਲ ਨਾਲ ਉਮੇਸ਼ ਸਿੰਗਲਾ, ਪਿੰਡ ਬੱਲੋ।